ਅ, ਮੇਰਾ ਜਿਹੜਾ ਅੱਜ ਦਾ ਸੁਨੇਹਾ ਹੈਗਾ, ਉਹ ਵੀ ਮਾਂ ਦਿਵਸ ਨੂੰ ਹੀ ਸਮਰਪਿਤ ਹੈ, ਕਿਉਂਕਿ ਮਾਂ ਦਿਵਸ ਅਕਸਰ ਦੁਨੀਆ ਭਰ ਦੇ ਵਿੱਚ ਬਾਰਾਂ ਮਈ ਨੂੰ ਮਨਾਇਆ ਜਾ ਰਿਹਾ ਹੈ ਤੇ ਜਾਂਦਾ ਹੈ। ਤੇ ਇਹਦੇ ਨਾਲ ਹੀ ਅ, ਮੇਰਾ ਇੱਕ ਅ, ਗੁਣਗਾਨ ਹੈਗਾ ਜਿਹੜਾ ਅਸੀਂ ਸਾਰੇ ਹੀ ਆਪਣੇ ਮਨ ਦੇ ਵਿੱਚ ਮਾਂ ਦੇ, ਜਦੋਂ ਵੀ ਮਾਂ ਸਾਡੇ ਜ਼ਿਹਨ ਦੇ ਵਿੱਚ ਆਉਂਦੀ ਹੈ, ਆਪਾਂ ਕਹਿੰਦੇ ਹਾਂ, ਮਾਵਾਂ ਮਾਵਾਂ ਮਾਵਾਂ, ਮਾਂ ਜੰਨਤ ਦਾ ਪਰਛਾਵਾਂ, ਮਾਏ ਤੇਰੇ ਵਿਹੜੇ ਵਿੱਚ ਰੱਬ ਵਸਦਾ, ਤੇਥੋਂ ਪਲ ਵੀ ਦੂਰ ਨਾ ਜਾਵਾਂ। ਸੋ ਅਸੀਂ ਜਿਹੜਾ ਮੈਂ ਬੋਲ ਰਿਹਾ, ਅਸੀਂ ਉਮਰ ਦੇ ਇਸ ਪੜਾਅ ਦੇ ਵਿੱਚ ਹਾਂ ਕਿ ਸਾਡੀਆਂ ਤਾਂ ਮਾਵਾਂ ਨੂੰ ਵੀ ਇਸ ਧਰਤੀ ਤੋਂ ਗਿਆਂ ਬਹੁਤ ਸਮਾਂ ਹੋ ਗਿਆ ਹੈ ਤੇ ਅੱਜ ਉਹ ਯਾਦ ਆਉਂਦਾ ਹੈ ਜਦੋਂ ਅਸੀਂ ਉਹਨਾਂ ਦੀ ਗੋਦ ਦੇ ਵਿੱਚ ਪਲੇ ਵੱਡੇ ਹੋਏ ਤੇ ਸਾਰਾ ਕੁਝ ਅਸੀਂ ਇਹ ਦੇਖਿਆ ਹੈਗਾ। ਤੇ ਅੱਜ ਸੱਚਮੁੱਚ ਇਹ ਮਹਿਸੂਸ ਹੁੰਦਾ ਹੈ ਕਿ ਅਸੀਂ ਉਹ ਜਿਹੜਾ ਸਮਾਂ ਹੈਗਾ ਉਹਨੂੰ ਇਸੇ ਤਰ੍ਹਾਂ ਮਾਣਦੇ ਰਹੀਏ, ਪਰ ਕਿਉਂਕਿ ਕੁਦਰਤ ਦਾ ਇੱਕ ਹੱਦ ਤੇ ਜਾ ਕੇ ਮਨੁੱਖ ਨੇ ਚਲੇ ਜਾਣਾ ਹੁੰਦਾ ਹੈ। ਸੋ ਮੇਰਾ ਸੁਨੇਹਾ ਤਾਂ ਉਹਨਾਂ ਲੋਕਾਂ ਲਈ ਹੈ, ਉਹਨਾਂ ਵਿਦਿਆਰਥੀਆਂ ਲਈ ਹੈ, ਉਹਨਾਂ ਸਾਰੇ ਨੌਜਵਾਨਾਂ ਲਈ ਹੈਗਾ ਜਿਹੜੇ ਖੁਦ ਵੀ ਹਨ ਤੇ ਆਪਣੀਆਂ ਮਾਵਾਂ ਦਾ ਜਿਹੜਾ ਹੈਗਾ ਰਿਸ਼ਤਾ ਵੀ ਮਾਣ ਰਹੇ ਨੇ, ਕਿ ਉਹ ਇਸ ਰਿਸ਼ਤੇ ਦੀ ਕਦਰ ਕਰਨ, ਕਿਉਂਕਿ ਇਹ ਕੋਈ ਮੌਕਾ ਹੀ ਹੁੰਦਾ ਹੈ, ਕੋਈ ਸਮਾਂ ਹੀ ਹੁੰਦਾ ਹੈ ਕਿ ਜਦੋਂ ਕਿਸੇ ਰਿਸ਼ਤੇ ਨੂੰ ਅਸੀਂ ਨਿਭਾਉਂਦੇ ਹਾਂ। ਸੋ ਕਦੇ ਵੀ ਆਪਣੀਆਂ ਮਾਵਾਂ ਨੂੰ ਦੁਖੀ ਨਾ ਕਰਨ, ਸਗੋਂ ਉਹਨਾਂ ਦਾ ਸਤਿਕਾਰ ਕਰਨ, ਉਹਨਾਂ ਨੂੰ ਸਾਂਭਣ, ਉਹਨਾਂ ਨੂੰ ਪਿਆਰ ਕਰਨ।